ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਵੈਲਿੰਗਟਨ ਪੁਲਿਸ ਇਸ ਸਮੇਂ ਜਾਂਚ ਕਰ ਰਹੀ ਹੈ ਅੱਠ ਵੱਖੋ-ਵੱਖ ਆਨਲਾਈਨ ਸਕੈਮ ਦੀ। ਇਹਨਾਂ ਸਕੈਮਸ ਦੇ ਵਿੱਚ ਲੋਕਾਂ ਦੇ ਹੱਥੋਂ ਲੱਖਾਂ ਡਾਲਰ ਜਿਹੜਾ ਸਕੈਮਰਸ ਦੇ ਵੱਲੋਂ ਲੁੱਟੇ ਗਏ ਨੇ। ਜਾਣਕਾਰੀ ਦਿੰਦੇ ਹਾਂ ਦੋ ਜਾਣੇ ਦੀ, ਜਿਨ੍ਹਾਂ ਦੇ ਕੋਲੋਂ 1 ਲੱਖ ਤੋਂ ਵੱਧ ਡਾਲਰ ਇਹਨਾਂ ਸਕੈਮਸ ਦੇ ਵਿੱਚ ਲੁੱਟੇ ਗਏ ਨੇ। ਇੱਕ ਵਿਅਕਤੀ ਤੋਂ 1,37,000 ਤੇ ਦੂਜੇ ਵਿਅਕਤੀ ਤੋਂ 1,05,000 ਦੇ ਕਰੀਬ ਦਾ ਅਮਾਉਂਟ ਇਹਨਾਂ ਸੋਸ਼ਲ ਜਿਹੜੀਆਂ ਆਨਲਾਈਨ ਵੈਬਸਾਈਟਾਂ ਤੋਂ, ਆਨਲਾਈਨ ਸਕੈਮ ਤੋਂ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਇਸ ਨੂੰ ਟਾਸਕ ਸਕੈਮ ਕਿਹਾ ਗਿਆ, ਕਿਉਂਕਿ ਇਸ ਸਕੈਮ ਦੇ ਵਿੱਚ ਇਹਨਾਂ ਪੀੜਤਾਂ ਤੋਂ ਵੱਖ-ਵੱਖ ਕੰਮ ਕਰਵਾਏ ਜਾਂਦੇ ਨੇ, ਜਿਸ ਦੇ ਵਿੱਚ ਇਹ ਫਸਦੇ ਜਾਂਦੇ ਨੇ। ਇਹਨਾਂ ਤੋਂ ਵੱਖ-ਵੱਖ travel packages, luxury travel packages, cosmetic ਦੇ ਸਮਾਨ ਤੇ ਕਈ ਹੋਰ ਹਾਊਸਹੋਲਡ ਚੀਜ਼ਾਂ ਦੇ ਰਿਵਿਊ ਦੇਣ ਦੇ ਲਈ ਕੰਮ ਕਰਵਾਏ ਜਾਂਦੇ ਨੇ ਤੇ ਇੱਕ ਤੋਂ ਬਾਅਦ ਇੱਕ ਕੰਮ ਦਿੱਤਾ ਜਾਂਦਾ ਹੈ। ਇਹਨਾਂ ਨੂੰ ਯਕੀਨ ਦਿਵਾਇਆ ਜਾਂਦਾ ਹੈ ਕਿ ਇਹ ਕੰਪਨੀ ਦੇ ਨਾਲ ਕੰਮ ਕਰ ਰਹੇ ਨੇ। ਇੱਕ ਪੀੜਤ ਦੇ ਮੁਤਾਬਿਕ ਇੱਕ ਮੈਨੇਜਰ ਵੀ ਇਹਨਾਂ ਨੂੰ ਮੋਡਰੇਟ ਕਰਦਾ ਹੈ ਤੇ ਇਹ ਸਭ ਕੁਝ ਆਨਲਾਈਨ ਹੀ ਹੁੰਦਾ ਤੇ ਲੋਕਾਂ ਨੂੰ ਪੂਰਾ ਭਰੋਸਾ ਦਿਵਾਇਆ ਜਾਂਦਾ ਹੈ ਕਿ ਇਹ ਬਿਲਕੁਲ ਸਹੀ ਕੰਮ ਕਰਵਾਏ ਜਾ ਰਹੇ ਨੇ। ਹਾਲਾਂਕਿ ਇਸ ਤੋਂ ਬਾਅਦ ਲੱਖਾਂ ਡਾਲਰ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਲੁੱਟ ਲਏ ਜਾਂਦੇ ਨੇ, ਕਢਵਾ ਲਏ ਜਾਂਦੇ ਨੇ। ਪੁਲਿਸ ਦੇ ਵੱਲੋਂ ਫਿਲਹਾਲ ਇਸ ਸਾਰੇ ਮਾਮਲੇ ਦੀ ਜਾਂਚ ਜਾਰੀ ਹੈ ਤੇ ਇਹ ਵੀ ਸੁਨੇਹਾ ਦਿੱਤਾ ਗਿਆ ਕਿ ਇਹਨਾਂ ਆਨਲਾਈਨ ਸਕੈਮਸ ਤੋਂ ਜ਼ਿਆਦਾ ਤੋਂ ਜ਼ਿਆਦਾ ਬਚਣ ਦੀ ਕੋਸ਼ਿਸ਼ ਕੀਤੀ ਜਾਵੇ।